ਪੰਜਾਬ ਦੇ ਸਰਕਾਰੀ ਸਕੂਲਾਂ ਦੀਆਂ ਕਾਇਆ ਕਲਪ ਕਰਨ ਦੇ ਵਿੱਚ ਵਿਦੇਸ਼ਾਂ 'ਚ ਬੈਠੇ NRI ਭਰਾਵਾਂ ਦਾ ਵੱਡਾ ਯੋਗਦਾਨ ਹੈ। ਗੜ੍ਹਸ਼ੰਕਰ ਦੇ ਪਿੰਡ ਪੱਦੀ ਸੂਰਾ ਸਿੰਘ ਦੇ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੀ ਗੱਲ ਕਰੀਏ ਤਾਂ ਇਸ ਸਕੂਲ ਦੇ ਵਿੱਚ NRI ਵੀਰਾਂ ਅਤੇ ਮੀਰੀ ਪੀਰੀ ਸਪੋਰਟਸ ਕਲੱਬ ਦੇ ਸਹਿਯੋਗ ਨਾਲ। ਜਾਣਕਾਰੀ ਦਿੰਦੇ ਹੋਏ ਪ੍ਰਿੰਸੀਪਲ ਕਿਰਪਾਲ ਸਿੰਘ ਨੇ ਦੱਸਿਆ ਕਿ ਗਰਾਊਂਡ ਅਤੇ ਸਕੂਲ 'ਚ ਪਿੰਡ ਦੇ NRI ਵੀਰਾਂ ਅਤੇ ਮੀਰੀ ਪੀਰੀ ਸਪੋਰਟਸ ਕਲੱਬ ਦੇ ਸਹਿਯੋਗ ਨਾਲ ਅੱਜ ਸਕੂਲ ਬੁਲੰਦੀਆਂ ਤੇ ਹੈ। ਉਹਨਾਂ ਨੇ ਦੱਸਿਆ ਕਿ ਇਸ ਸਕੂਲ ਦੇ ਵਿੱਚ ਰਾਮਸਰ ਸਾਹਿਬ ਸਟੇਡੀਅਮ, ਜਿਸ ਨੇ ਨੈਸ਼ਨਲ ਪੱਧਰ ਦੇ ਖੇਡ ਮੈਦਾਨ ਬਣਾਉਣ ਦੇ ਲਈ NRI ਵੀਰਾਂ ਅਤੇ ਮੀਰੀ ਪੀਰੀ ਸਪੋਰਟਸ ਕਲੱਬ ਦੇ ਸਹਿਯੋਗ ਨਾਲ ਲਗਭਗ 80 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਵੱਡੇ ਪੱਧਰ ਤੇ ਖੇਡ ਮੁਕਾਬਲੇ ਕਰਵਾਏ ਜਾਣਗੇ। ਇਸ ਮੌਕੇ ਜਥੇਦਾਰ ਇਕਬਾਲ ਸਿੰਘ ਖੇੜਾ ਨੇ ਪ੍ਰਿੰਸੀਪਲ ਕਿਰਪਾਲ ਸਿੰਘ ਨੂੰ ਪੰਜਾਬ ਦੇ ਨਾਮਵਰ ਸਕੂਲਾਂ ਦੀ ਸ਼੍ਰੇਣੀ ਵਿੱਚ ਸ਼ਾਮਿਲ ਹੋਣ ਲਈ ਵਧਾਈ ਦਿੰਦੇ ਹੋਏ ਕਿਹਾ ਕਿ ਸਕੂਲ ਦੀ ਬਦਲਦੀ ਹੋਈ ਨੁਹਾਰ ਨੂੰ ਦੇਖਦੇ ਹੋਏ NRI ਵੀਰਾਂ ਅਤੇ ਮੀਰੀ ਪੀਰੀ ਸਪੋਰਟਸ ਕਲੱਬ ਦੇ ਨੈਸ਼ਨਲ ਪੱਧਰ ਦਾ ਸਟੇਡੀਅਮ ਬਣਾਉਣ ਦੇ ਬੀੜਾ ਚੁੱਕਿਆ ਹੈ, ਜਿਸ ਦੇ ਲਈ ਪਿਛਲੇ 6 ਮਹੀਨਿਆਂ ਤੋਂ ਕੰਮ ਚੱਲ ਰਿਹਾ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਟੇਡੀਅਮ ਦੇ ਸੁੰਦਰ ਘਾਹ, ਐਥਲੈਟਿਕ ਟਰੈਕ ਅਤੇ ਖਿਡਾਰੀਆਂ ਲਈ ਹਰ ਤਰ੍ਹਾਂ ਦੀ ਜ਼ਰੂਰਤ ਨੂੰ ਪੂਰਾ ਕੀਤਾ ਜਾਵੇਗਾ।
ਨੈਸ਼ਨਲ ਲੈਵਲ ਦਾ ਸਟੇਡੀਅਮ ਗਰਾਊਂਡ ਜਿਹੜੀ ਹੈਗੀ ਆ, ਪੱਦੀ ਸੁਰਾ ਸਿੰਘ ਸਕੂਲ ਨਾਲ ਜਿਹੜੀ ਅਟੈਚਡ ਆ, ਉੱਥੇ ਬਣਾਇਆ ਜਾ ਰਿਹਾ। ਜਿਵੇਂ ਕਿ ਸਾਡੇ ਸਾਥੀਆਂ ਨੇ, NRI ਵੀਰਾਂ ਨੇ, ਇਲਾਕਾ ਨਿਵਾਸੀਆਂ ਨੇ ਜੋ ਵਾਅਦਾ ਕੀਤਾ ਸੀਗਾ ਗਰਾਊਂਡ ਨੂੰ ਅਪਡੇਟ ਕਰਨ ਦਾ, ਉਹ ਕੰਮ ਬੜੀ ਜੋਰਾਂ ਸ਼ੋਰਾਂ ਤੇ ਸ਼ੁਰੂ ਹੋਇਆ ਜੀ। ਗਰਾਊਂਡ ਵਿੱਚ ਘਾਹ ਲੱਗ ਰਿਹਾ, ਡਬਲ ਗਰਾਊਂਡ, ਦੋ ਗਰਾਊਂਡਸ ਬਣ ਰਹੇ ਆ, ਇੱਕ ਪ੍ਰੈਕਟਿਸ ਵਾਸਤੇ ਬਣ ਰਹੀ ਆ, ਇੱਕ ਪਰਮਾਨੈਂਟ ਜਿਹੜੀ ਆ ਟੂਰਨਾਮੈਂਟ ਬਣਾਉਣ ਵਾਸਤੇ ਕਰਾਉਣ ਵਾਸਤੇ ਬਣ ਰਹੀ ਆ। ਆਲੇ ਦੁਆਲੇ ਜਿਹੜੇ ਹੈਗੇ ਆ ਐਥਲੈਟਿਕ ਲੇਨਸ ਬਣ ਰਹੀਆਂ, ਨਾਲ ਜਿਹੜੇ ਸੈਰ ਕਰਦੇ ਇੱਥੇ ਸਾਡੇ ਗਰਾਊਂਡ 'ਚ ਆ ਕੇ ਸਾਡੇ ਆਲੇ ਦੁਆਲੇ ਪਿੰਡਾਂ ਦੇ, ਉਹਨਾਂ ਲਈ ਵੀ ਖਾਸ ਕਰਕੇ ਬਲੋਕਸ ਜਿਹੜੇ ਹੈਗੇ ਸਟੇਡੀਅਮ ਦੇ ਅੰਦਰ ਵਿਛਾਏ ਗਏ ਆ। ਨਾਲ ਹੁਣ ਫੈਂਸਿੰਗ ਵੀ ਲੱਗ ਜਾਣੀ ਆ। ਕਹਿਣ ਦਾ ਮਤਲਬ ਇੱਕ ਉੱਚ ਪੱਧਰ ਦਾ, ਇੱਕ ਨੈਸ਼ਨਲ ਲੈਵਲ ਦਾ ਮਤਲਬ ਸਟੇਡੀਅਮ ਬਣਨ ਜਾ ਰਿਹਾ, ਜਿਸ ਦਾ ਫਾਇਦਾ ਨਾ ਸਿਰਫ ਹੁਸ਼ਿਆਰਪੁਰ ਨੂੰ, ਪੂਰੇ ਪੰਜਾਬ ਨੂੰ ਹੋਊਗਾ ਔਰ ਆਲੇ ਦੁਆਲੇ ਦੇ ਜਿਹੜੇ ਹੈਗੇ ਆ, ਜੋ ਵੀ ਬਾਹਰ ਕਿਤੇ ਕੋਚਿੰਗ ਲੈਣ ਜਾਂਦੇ ਆ, ਉਹ ਸਾਡੇ ਇੱਥੇ ਆ ਕੇ ਉਹਨਾਂ ਨੂੰ ਸਹੂਲਤਾਂ ਸਾਰੀਆਂ ਮਿਲੂਗੀਆਂ। ਮੈਂ
ਬਾਹਰਲੇ ਸਾਡੇ ਉਹ NRI ਭਰਾ, ਉਹਨਾਂ ਨੇ ਅੱਜ ਤੋਂ 8-9 ਕੁ ਮਹੀਨੇ ਪਹਿਲਾਂ ਇੱਕ ਡਿਊਟੀ ਲਾਈ ਸੀ ਕਿ ਜਿਵੇਂ ਤੁਸੀਂ ਖੇੜੇ ਟੂਰਨਾਮੈਂਟ ਕਰਾਉਂਦੇ ਆ, ਜਿਵੇਂ ਉੱਥੇ ਦੀ ਸਪੋਰਟਸ ਦਾ ਕੰਮ ਚਲਾਉਂਦੇ ਆ, ਉਵੇਂ ਹੀ ਆਪਣੇ ਪਿੰਡ ਦਾ ਵੀ ਆ ਕੇ ਸਟੇਡੀਅਮ ਦੀ ਅਸੀਂ ਚਾਹੁੰਦੇ ਆ। ਅਸੀਂ ਬਾਹਰੋਂ ਪੈਸਾ ਜ਼ਰੂਰ ਇਕੱਠਾ ਕਰ ਲੈਣਾ, ਪਰ ਮੋਹਰੇ ਕਿਸ ਢੰਗ ਦੇ ਨਾਲ ਲਾਉਣਾ ਆ, ਉਹ ਤੁਸੀਂ ਜਾ ਕੇ ਦੇਖੋ। ਤੇ ਉਹਨੂੰ ਨਾਲ ਲੈ ਕੇ ਜਦੋਂ ਮੈਂ ਇੱਥੇ ਪਹੁੰਚਾ ਪ੍ਰਿੰਸੀਪਲ ਸਾਹਿਬ ਕੋਲ ਨੂੰ, ਤੇ ਬਹੁਤ ਖੁਸ਼ੀ ਹੋਈ ਜਦੋਂ ਕਿਸੇ ਸੰਸਥਾ ਦਾ ਮੁਖੀ ਜਿਹੜਾ ਆ ਤੁਹਾਨੂੰ ਡਟ ਕੇ ਸਪੋਰਟ ਕਰਦਾ ਹੈ। ਤੇ ਇਹਨਾਂ ਨੇ ਇਹ ਵੀ ਗੱਲ ਕਹੀ ਕਿ ਸਟੇਡੀਅਮ ਵੀ ਬਣਾਉਣਾ ਤੇ ਸਕੂਲ ਦੇ ਵਿੱਚ ਵੀ ਕੋਈ ਬਹੁਤ ਕੰਮ ਹੋਣੇ ਵਾਲੇ ਆ, ਇਹ ਉਹ ਵੀ ਕਰਾਓ। ਇੱਕ ਡੀਪ ਬੋਰ ਡੂੰਘਾ 500 ਫੁੱਟ ਡੂੰਘਾ ਟਿਊਬਵੈੱਲ ਜਿਹੜਾ ਆ ਉਹ ਲਵਾਇਆ, ਕਿਉਂਕਿ ਉਹਦੇ ਲਈ ਜ਼ਰੂਰੀ ਆ। ਗਰਾਊਂਡ ਨੂੰ ਸਿੰਜਣ ਦੇ ਲਈ ਆਪਾਂ ਰੇਨ ਗਨ ਸਿਸਟਮ ਜਿਹੜਾ ਆ ਉਹ ਲਵਾਤਾ।
ਇਹ ਘਾਹ ਵੀ ਜਿਹੜਾ ਆ, ਉਹ ਅਸੀਂ ਸਾਰਾ ਚੈੱਕ ਕਰ ਰਹੇ ਹਾਂ ਵੀ ਕਿਹੜਾ ਲਾਉਣਾ ਵਧੀਆ। ਜਿਹੜਾ ਜਿਵੇਂ ਪ੍ਰਿੰਸੀਪਲ ਸਾਹਿਬ ਨੇ ਗੱਲ ਕੀਤੀ ਹੈ ਕਿ ਇਸ ਗਰਾਊਂਡ ਨੂੰ ਅਸੀਂ ਇੰਟਰਨੈਸ਼ਨਲ ਪੱਧਰ ਦੀ ਗਰਾਊਂਡ ਜਿਹੜੀ ਆ ਉਹ ਬਣਾਉਣੀ ਚਾਹੁੰਦੇ ਆ। ਇਹਦੇ ਵਿੱਚ ਫੈਂਸਿੰਗ ਵੀ ਲੱਗਣੀ ਆ ਅੱਜ, ਕਿਉਂਕਿ ਆਮ ਰਿਕੁਆਇਰਮੈਂਟ ਆ ਕਿ ਜੇ ਕੋਈ ਤੁਸੀਂ ਨੈਸ਼ਨਲ ਮੈਚ ਕਰਾਉਣਾ ਹੈ ਤੇ ਫੈਂਸਿੰਗ ਤੋਂ ਬਿਨਾਂ ਉਹ ਕਰਾਉਂਦੇ ਨਹੀਂ। ਇਸ ਗਰਾਊਂਡ ਨੂੰ ਉਸ ਪੱਧਰ ਤੇ ਲੈ ਕੇ ਜਾਣਾ, ਜਦੋਂ ਵੀ ਕਦੇ ਕੋਈ ਨੈਸ਼ਨਲ ਦਾ ਮੈਚ ਹੋਵੇ ਤਾਂ PFA ਦੀ ਪ੍ਰਾਇਓਰਟੀ ਹੋਵੇ ਕਿ ਅਸੀਂ ਉਹ ਪੱਦੀ ਸੂਰਾ ਸਿੰਘ ਵਾਲੀ ਗਰਾਊਂਡ ਜਿਹੜੀ ਆ, ਉੱਥੇ ਜਾ ਕੇ ਇਹ ਇਵੈਂਟ ਕਰਾਉਣੀ ਆ। ਜਿਹੜੀਆਂ ਸਾਨੂੰ ਉਹ ਦੱਸ ਕੇ ਗਏ ਆ ਕਿ ਆਹ ਚੇਂਜਿੰਗ ਰੂਮ ਬਣਾਓ, ਇੱਥੇ ਆਹ ਅਟੈਚ ਬਾਥਰੂਮ ਕਰੋ, ਸਾਡੀ ਕੋਸ਼ਿਸ਼ ਆ ਕਿ ਉਹ ਸਟੈਪ ਬਾਈ ਸਟੈਪ ਅਸੀਂ ਸਾਰਾ ਹੀ ਇੱਥੇ ਲਾਈਟਾਂ ਦਾ ਵੀ ਪ੍ਰਬੰਧ ਦਾ ਅਸੀਂ ਬੇਨਤੀਆਂ ਕਰਕੇ ਆਏ ਹਾਂ ਕੱਲ੍ਹ। ਕੋਸ਼ਿਸ਼ ਆ ਸਾਡੀ ਕਿ ਇਸ ਗਰਾਊਂਡ ਨੂੰ ਨੈਸ਼ਨਲ ਪੱਧਰ ਦੀ ਬਣਾਇਆ ਜਾਵੇ। ਸਕੂਲ ਜਿਹੜਾ ਸਾਡਾ ਪਹਿਲਾਂ ਹੀ ਮਹਾਰਾਜ ਦੀ ਕਿਰਪਾ, ਪੱਦੀ ਸੂਰਾ ਸਿੰਘ ਦਾ ਸਕੂਲ ਜਿਹੜਾ ਉਹ ਪਹਿਲੇ 10 ਸਕੂਲਾਂ ਦੇ ਵਿੱਚ ਆਉਂਦਾ ਪੰਜਾਬ ਦਿਆਂ 'ਚ। ਸੋ ਇਸ ਗੱਲ ਦਾ ਵੀ ਸਾਡੇ ਪਿੰਡ ਨੂੰ, ਪੱਦੀ ਸੂਰਾ ਸਿੰਘ ਨੂੰ ਇਸ ਸਕੂਲ ਤੇ ਵੀ ਮਾਣ ਆ।
ਮੈਂ ਹਰਜਿੰਦਰ ਸਿੰਘ, ਸੈਕਟਰੀ, ਪੰਜਾਬ ਫੁੱਟਬਾਲ ਐਸੋਸੀਏਸ਼ਨ। ਸਰਦਾਰ ਇਕਬਾਲ ਸਿੰਘ ਜੀ ਖੇੜਾ ਜੀ ਦੀ ਰਿਕੁਐਸਟ ਸੀਗੀ ਕਿ ਅਸੀਂ ਪੱਦੀ ਸੂਰਾ ਸਿੰਘ ਅੱਜ ਗਰਾਊਂਡ ਦੇ ਵਿੱਚ ਆਈਏ, ਜੋ ਇੱਥੇ ਰੈਨੋਵੇਸ਼ਨ ਚੱਲ ਰਹੀ ਹੈ ਗਰਾਊਂਡ ਨੂੰ ਲੈ ਕੇ ਔਰ ਸਟੇਡੀਅਮ ਨੂੰ ਲੈ ਕੇ, ਉਹਦੇ ਬਾਰੇ ਡਿਸਕਸ਼ਨ ਕਰਨੀ ਸੀਗੀ। ਸਾਰਿਆਂ ਨਾਲੋਂ ਪਹਿਲਾਂ ਤਾਂ ਸਾਨੂੰ ਖੁਸ਼ੀ ਹੋਈ ਕਿ ਇਹਨਾਂ ਦੀ ਸਮੁੱਚੀ ਟੀਮ ਔਰ ਜਿਸ ਉਪਰਾਲੇ ਨਾਲ ਇਹ ਗਰਾਊਂਡ ਤੇ ਸਟੇਡੀਅਮ ਨੂੰ ਬਣਾਉਣਾ ਚਾਹੁੰਦੀ ਆ, ਇਹਨਾਂ ਦਾ ਮੋਸਟਲੀ ਏਮ ਇਹੀ ਆ ਕਿ ਜੋ ਵੀ national activity All India Football Federation ਤੋਂ ਪੰਜਾਬ ਨੂੰ ਮਿਲਦੀ ਆ, ਉਹ ਜੇ ਰਿਕੁਆਇਰਮੈਂਟਸ ਪੂਰੀਆਂ ਕਰਦਾ ਤਾਂ ਉਹ ਇਸ ਗਰਾਊਂਡ ਦੇ ਵਿੱਚ ਹੋ ਸਕਣ। ਉਹਦੇ ਬਾਰੇ ਡਿਸਕਸ਼ਨ ਹੋਈ ਆ। ਇਹਨਾਂ ਨੂੰ ਜੋ ਜੋ ਸਾਨੂੰ ਬੇਸਿਕ ਰਿਕੁਆਇਰਮੈਂਟ ਇਹਨਾਂ ਨੂੰ ਅਸੀਂ ਦੱਸੀਆਂ ਔਰ ਇਹਨਾਂ ਨੇ 100% ਇਹ ਕਮਿਟ ਕੀਤਾ ਕਿ ਅਸੀਂ ਉਹ ਪੂਰੀਆਂ ਕਰਾਂਗੇ ਤੇ ਫਿਊਚਰ ਦੇ ਵਿੱਚ ਜਦੋਂ ਵੀ ਸਾਨੂੰ ਕੋਈ ਨੈਸ਼ਨਲ ਐਕਟੀਵਿਟੀ ਮਿਲੂਗੀ, ਅਸੀਂ ਇਹ ਵੈਨਿਊ ਨੂੰ ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਦੇ ਅੱਗੇ ਅਸੀਂ ਰੱਖਾਂਗੇ ਤੇ ਮੋਸਟ ਪ੍ਰੋਬਬਲੀ ਸਾਨੂੰ ਉਮੀਦ ਆ ਕਿ ਜੇ ਸਾਰੀਆਂ ਰਿਕੁਆਇਰਮੈਂਟ ਪੂਰੀਆਂ ਕਰੂਗਾ ਤਾਂ ਇੱਥੇ ਨੈਸ਼ਨਲ ਐਕਟੀਵਿਟੀ ਜਾਂ ਅੱਗੇ ਕਦੀ ਇੰਟਰਨੈਸ਼ਨਲ ਐਕਟੀਵਿਟੀ ਵੀ ਹੋ ਸਕਦੀ ਹੈ। Thank you.
ਮੈਂ Charmal Singh, retired district sports officer. Basically ਮੈਂ ਫੁੱਟਬਾਲ ਦਾ ਖਿਡਾਰੀ ਹਾਂ। ਅੱਜ ਪੱਦੀ ਸੂਰਤ ਸਿੰਘ ਪਿੰਡ ਵਿਖੇ ਆਏ ਹਾਂ। ਸਰਦਾਰ ਇਕਬਾਲ ਸਿੰਘ ਖੇੜਾ, ਜਿਹੜਾ ਸੋਸ਼ਲ ਵਰਕਰ ਵੀ ਹੈ, ਸਪੋਰਟਸ ਦੀ ਡਿਵੈਲਪਮੈਂਟ ਵੀ ਦਿਨ ਰਾਤ ਇੱਕ ਕੀਤਾ ਹੈ। ਅੱਜ ਉਹਨਾਂ ਨੇ ਇਸ ਪਿੰਡ ਦੇ ਵਿੱਚ ਵਿਜ਼ਿਟ ਕਰਾਇਆ। PFA ਤੋਂ ਵੀ ਅਫੀਸ਼ੀਅਲ ਆਏ ਨੇ। ਇਸ ਗਰਾਊਂਡ ਨੂੰ ਦੇਖ ਕੇ ਇਲਾਕਾ ਨਿਵਾਸੀਆਂ ਦਾ, ਖਿਡਾਰੀਆਂ ਦਾ, ਪਤਵੰਤੇ ਸੱਜਣਾਂ ਦਾ ਔਰ NRI ਦਾ ਜੋ ਉਤਸ਼ਾਹ ਦੇਖਿਆ, ਬਹੁਤ ਹੀ ਮਨ ਖੁਸ਼ ਹੋਇਆ ਕਿ ਇਸ ਗਰਾਊਂਡ ਨੂੰ ਨੈਸ਼ਨਲ ਪੱਧਰ ਦਾ ਬਣਾਇਆ ਜਾਵੇ ਤਾਂ ਕਿ ਨੈਸ਼ਨਲ ਐਕਟੀਵਿਟੀ ਜਦੋਂ ਵੀ ਕਿਤੇ ਹੋਵੇ, PFA ਨੂੰ ਅਲਾਟਮੈਂਟ ਹੋਵੇ ਤਾਂ ਇਸ ਪੱਦੀ ਸੂਰਾ ਸਿੰਘ ਪਿੰਡ ਵਿੱਚ ਕਰਾਈ ਜਾਵੇ। ਮੈਂ ਜਿਹੜਾ ਦੇਖਿਆ, ਉਹ ਸਾਰਾ ਹੀ ਸਿਚੁਏਸ਼ਨ ਜਿਹੜੀ ਹੈ ਬਹੁਤ ਹੀ ਸੁੰਦਰ ਹੈ, ਬਹੁਤ ਘੱਟ ਥਾਵਾਂ ਤੇ ਮਿਲਦੀ ਹੈ। ਮੇਨ ਟਰੈਕ ਚੰਡੀਗੜ੍ਹ ਹੁਸ਼ਿਆਰਪੁਰ ਰੋਡ ਦੇ ਉੱਤੇ ਹੈ ਪਿੰਡ ਇਹ ਤੇ ਗਰਾਊਂਡ ਵੀ ਨਾਲ ਹੈ ਤੇ ਲੋਕੇਸ਼ਨ ਇੰਨੀ ਸੋਹਣੀ ਹੈ ਕਿ ਕੋਈ ਇੰਟਰਫੀਰੈਂਸ ਹੈ ਨਹੀਂ ਕਿਸੇ ਬਾਹਰਲੀ। ਬਹੁਤ ਹੀ ਅਲੱਗ ਹੈ ਪਿੰਡ ਤੋਂ ਹਟਵੇਂ ਹੈ, ਜਨਤਾ ਦਾ ਕੋਈ ਦਖਲਅੰਦਾਜ਼ੀ ਨਹੀਂ ਕਿਸੇ ਦੇ। ਇਸ ਕਰਕੇ ਇਸ ਸਟੇਡੀਅਮ ਨੂੰ ਹੋਰ ਵੀ ਵਧੀਆ ਬਣਾਉਣ ਲਈ NRI, ਜਿਵੇਂ ਪ੍ਰਿੰਸੀਪਲ ਸਾਹਿਬ ਵੀ ਕਹਿ ਰਹੇ ਆ, ਬਹੁਤ ਵੱਡਾ ਸਹਿਯੋਗ ਦੇ ਰਹੇ। ਮੈਂ ਸਾਰਿਆਂ ਦਾ ਬੇਨਤੀ ਕਰਾਂਗਾ ਕਿ ਥੋੜ੍ਹੀ ਥੋੜ੍ਹੀ ਵੀ ਆਪਾਂ ਹਿੰਮਤ ਕਰੀਏ, ਥੋੜ੍ਹੀ ਥੋੜ੍ਹੀ ਮਦਦ ਕਰੀਏ ਤੇ ਵੱਡਾ ਸਟੇਡੀਅਮ ਬਣ ਸਕਦਾ। ਆਉਣ ਵਾਲੀਆਂ ਪੀੜ੍ਹੀਆਂ ਲਈ ਇਹ ਚਾਨਣ ਮੁਨਾਰਾ ਹੋਏਗਾ ਸਾਡਾ ਪਿੰਡ।